ਹਰਸਿਮਰਤ ਕੌਰ ਬਾਦਲ ਜੀ ਨੇ ਦੋ ਹਜ਼ਾਰ ਉੱਨੀ ਚ ਕਾਗਜ਼ ਭਰੇ, ਉਹ ਤਾਂ ਜਨਤਕ ਹੁੰਦਾ, ਉਹ ਤਾਂ ਸਾਰਾ ਜੋ ਮਰਜ਼ੀ ਦੇਖ ਲਓ। ਕਾਗਜ਼ ਭਰੇ, ਬਾਕੀ ਸਾਰੇ ਤਾਂ ਚਲੋ ਕਰੋੜਾਂ ਰੁਪਏ ਲਿਖਣੇ ਹੀ ਲਿਖਣੇ ਸੀ। ਸੋਨੇ ਵਾਲਾ ਕਾਲਮ ਭਰਿਆ, ਸੋਨੇ ਵਾਲਾ। ਮਾਵਾਂ ਭੈਣਾਂ ਬੈਠੀਆਂ ਨੇ, ਚਾਅ ਹੁੰਦਾ ਇਹਨਾਂ ਨੂੰ ਨੱਕ 'ਚ ਕੋਕਾ ਪਾਉਣ ਦਾ, ਕੰਨਾਂ 'ਚ ਸੋਨਾ ਪਾਉਣ ਦਾ, ਪਰ ਨਹੀਂ ਚਾਅ ਪੂਰਾ ਹੁੰਦਾ ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ। ਪਰ ਇਹਨਾਂ ਦਾ ਫਰਕ ਕਿੰਨਾ ਦੇਖੋ, ਕੱਲੇ ਸੋਨੇ ਵਾਲਾ ਸੋਨੇ ਵਾਲਾ ਖਾਨਾ ਭਰਿਆ ਵੀ ਮੇਰੇ ਕੋਲ ਸੋਨਾ ਕਿੰਨਾ ਹੈ। ਦੱਸਾਂ, ਕੋਈ ਦਿਲ ਦਾ ਮਰੀਜ਼ ਤਾਂ ਨਹੀਂ ਹੈ? ਸਾਢੇ ਤੇਈ ਕਿਲੋ ਕਿਲੋ ਗਰੀਬਾਂ ਦੇ ਘਰੇ ਇੰਨੇ ਦਾਣੇ ਨਹੀਂ ਹੈਗੇ। ਇਹ ਕਿੱਥੋਂ ਆਇਆ ਸੋਨਾ ਜੀ? ਇਹ ਆਪਣਾ ਸੋਨਾ। ਤੁਹਾਡੇ ਜਵਾਕਾਂ ਦੇ ਹਿੱਸੇ ਦੀ ਪੜ੍ਹਾਈ ਖਾਂਦੇ ਆ ਤਾਂ ਸੋਨਾ ਬਣਦਾ, ਤੁਹਾਡੇ ਬਜ਼ੁਰਗਾਂ ਦੇ ਹਿੱਸੇ ਦੀ ਦਵਾਈ ਖਾਂਦੇ ਆ ਤਾਂ ਸੋਨਾ ਬਣਦਾ, ਦੁਕਾਨਦਾਰੀ ਖਾਂਦੇ ਆ ਤਾਂ ਸੋਨਾ ਬਣਦਾ, ਵਪਾਰੀ ਖਾਂਦੇ ਆ ਤਾਂ ਸੋਨਾ ਬਣਦਾ, ਸੜਕਾਂ ਖਾਂਦੇ ਆ, ਗਲੀਆਂ ਨਾਲੀਆਂ ਖਾਂਦੇ ਆ, ਸ਼ਹੀਦਾਂ ਦੇ ਕੱਫਣ ਖਾ ਜਾਂਦੇ ਆ ਤਾਂ ਸੋਨਾ ਬਣਦਾ। ਆਪਣੇ ਸੋਨਾ ਉਹ ਨਾਲ ਲੈ ਜਾਣਗੇ। ਸੋ ਮੈਂ ਤਾਂ ਇਹੀ ਕਹਿਣਾ, ਪਰਮਾਤਮਾ ਅੱਗੇ ਦੋ ਟਾਈਮ ਇਹੀ ਅਰਦਾਸ ਕਰੀਦੀ ਹੈ, ਪਰਮਾਤਮਾ ਜਿਹੜੀ ਜ਼ਿੰਮੇਵਾਰੀ ਦੇਤੀ, ਪਰ ਮੇਰਾ ਹੁਣ ਫਿਰ ਕੰਮ ਕਰਨ ਦਾ ਬਲ ਵੀ ਬਖਸ਼ੀ, ਸਮੱਤ ਵੀ ਬਖਸ਼ੀ, ਇਹੋ ਜਿਹੀ ਫਾਈਲਾਂ ਤੇ ਸਾਈਨ ਹੋਣ ਜਿਹਦੇ ਨਾਲ ਕਿਸੇ ਦਾ ਚੁੱਲ੍ਹਾ ਬਲਦਾ ਹੋਵੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਉਨੱਤੀ ਹਜ਼ਾਰ ਤੇਈ ਨੌਕਰੀਆਂ ਸਰਕਾਰੀ ਆਪਣੇ ਹੱਥੀਂ ਵੰਡ ਚੁੱਕਿਆ ਜੀ ਮੈਂ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਕੋਈ ਐਮਐਲਏ ਕੋਲ ਜਾਣ ਦੀ ਲੋੜ ਨਹੀਂ ਪੈਣੀ, ਬਲਕਿ ਐਮਐਲਏ ਨੂੰ ਤੇ ਘਰੇ ਜਦੋਂ ਡੱਬਾ ਆਉਂਦਾ ਉਹਨੂੰ ਉਦੋਂ ਪਤਾ ਲੱਗਦਾ ਵੀ ਆਪਣੇ ਇਲਾਕੇ ਦੇ ਮੁੰਡਿਆਂ ਨੂੰ ਵੀ ਨੌਕਰੀਆਂ ਮਿਲ ਗਈਆਂ। ਜੇ ਚੱਲਣਾ ਤਾਂ ਐਂ ਚੱਲੋ, ਨਹੀਂ ਤਾਂ ਨਾ ਚੱਲੋ। ਫਿਰ ਮੈਨੂੰ ਪੱਤਰਕਾਰ ਕਹਿੰਦੇ ਜੀ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਪਹਿਲਾਂ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਗਏ, ਤੁਹਾਡਾ ਕਿਉਂ ਨਹੀਂ ਹੋਇਆ ਜੀ? ਮੈਂ ਕਿਹਾ ਜੀ ਫਰਕ ਇਹ ਹੈ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆਹ ਫਰਕ ਹੈ ਬਸ। ਮੈਨੂੰ ਕਿਹੜਾ ਕੋਈ ਅਖਬਾਰ 'ਚ ਨਾਂ ਛਪਾਉਣ ਦਾ ਚਾਅ ਹੈ, ਨਾ ਹੀ ਕੋਈ ਟੀਵੀ ਤੇ ਆਉਣ ਦਾ ਚਾਅ ਹੈ, ਬਸ ਇੱਕੋ ਹੀ ਚਾਅ ਹੈ ਕਿ ਪੰਜਾਬ ਘੁੱਗ ਵਸਦਾ ਰਹੇ, ਪੰਜਾਬ ਦੁਬਾਰੇ ਪੰਜਾਬ ਬਣ ਜੇ। ਕੈਲੀਫੋਰਨੀਆ, ਲੰਡਨ, ਪੈਰਿਸ ਨਹੀਂ ਬਣਾਉਂਦੇ, ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦਿਓ, ਸਾਡਾ ਪੰਜਾਬ ਸਾਡੇ ਕੋਲੇ ਆ ਜੇ, ਹੱਸਦਾ ਖੇਡਦਾ, ਕੁਸ਼ਤੀਆਂ ਘੁਲਦਾ, ਫੌਜ ਦੇ ਜਰਨੈਲਾਂ ਵਾਲਾ ਪੰਜਾਬ, ਉਹੀ ਪੰਜਾਬ ਬਣਾਉਣਾ ਦੁਬਾਰੇ ਬਸ।